ਅਯੁੱਧਿਆ ਵਿਖੇ ਭਗਵਾਨ ਸ੍ਰੀ ਰਾਮਚੰਦਰ ਜੀ ਦੀ ਸੈਂਕੜੇ ਸੌ ਸਾਲਾਂ ਬਾਅਦ ਆਮਦ ਦੀ ਖੁਸ਼ੀ ਵਿੱਚ ਬਰਨਾਲਾ ਦੀ ਗਰੀਨ ਕਲੋਨੀ ਵਿਖੇ ਸਮੁੱਚੇ ਨਿਵਾਸੀਆਂ ਨੇ ਇਕਜੁੱਟ ਹੋ ਕੇ ਭੰਡਾਰੇ ਦਾ ਆਯੋਜਨ ਕੀਤਾ। ਇਸ ਮੌਕੇ ਗਰੀਨ ਕਲੋਨੀ ਦੇ ਸਮੁੱਚੇ ਵਾਸੀਆਂ ਨੇ ਅਯੁੱਧਿਆ ਵਿਖੇ ਹੋ ਰਹੇ ਸਮਾਗਮ ਪ੍ਰਤੀ ਆਸਥਾ ਦਾ ਪ੍ਰਗਟਾਵਾ ਕਰਦੇ ਹੋਏ ਪੂਰੀ ਸ਼ਰਧਾ ਅਤੇ ਉਤਸ਼ਾਹ ਨਾਲ ਸੇਵਾ ਕੀਤੀ।
बोले राजा रामचंद्र महाराज की जय। आज परम सौभाग्य का दिन है। हमारे जीवन काल में त्रेता युग आ गया है। आज भगवान रामलला अपने मंदिर में, भव्य मंदिर के अंदर विराजमान हो रहे हैं। तो ग्रीन परिवार की ओर से आज भंडारे की व्यवस्था की गई है, प्रसाद का वितरण हो रहा है। और हम लोग कह सकते हैं कि हमारे जीवन काल में हम आप आने वाली पीढ़ियों को बताएंगे, अपने बच्चों को बताएंगे कि हमने वो क्षण देखा है कि भगवान राम अपने मंदिर में जाकर के विराजमान हुए। आज पूरी यज्ञ नगरी बरनाला दुल्हन की तरह सजी हुई है। बरनाला ही नहीं, पूरा विश्व ही भगवान जय श्री राम की जय घोष कर रहा है। आप सबको बहुत बहुत बधाई। बोलिए जयकारा ए वीर बजरंगे।
हर हर महादेव।
जय श्री राम, जय श्री राम, जय श्री राम।
जय श्री राम।
ਅੱਜ ਬਰਨਾਲਾ ਸ਼ਹਿਰ ਦੁਲਹਨ ਦੀ ਤਰ੍ਹਾਂ ਸਜਾਇਆ ਗਿਆ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜੋ ਕੰਮ ਕੀਤਾ, ਦੁਨੀਆ ਦਾ ਕੋਈ ਆਦਮੀ ਇਹ ਕੰਮ ਨਹੀਂ ਕਰ ਸਕਦਾ। ਉਹਨਾਂ ਨੂੰ ਲੋਕ ਜੁਗੋ ਜੁਗੋ ਤੱਕ ਯਾਦ ਰੱਖਣਗੇ। ਬਰਨਾਲਾ ਦੇ ਵਿੱਚ ਗਰੀਨ ਕਲੋਨੀ ਦੇ ਵਿੱਚ ਲੰਗਰ ਲਗਾਇਆ ਗਿਆ ਹੈ, ਜੋ ਕਿ ਬਹੁਤ ਹੀ ਸਾਰੇ ਲੋਕਾਂ ਨੇ ਬਹੁਤ ਉਤਸ਼ਾਹ ਅਤੇ ਬਹੁਤ ਪਿਆਰ ਨਾਲ ਸ਼ੁਰੂ ਕੀਤਾ ਹੈ।
ਅੱਜ ਰਾਮ ਮੰਦਿਰ ਬਣਨ ਦੇ ਉੱਤੇ ਸਾਰੇ ਸ਼ਹਿਰ 'ਚ ਬਹੁਤ ਵਧੀਆ ਉਤਸ਼ਾਹ ਹੈ ਤੇ ਇੱਥੇ ਗਰੀਨ ਕਲੋਨੀ ਦੇ ਮੂਹਰੇ ਮਤਲਬ ਕਿ ਪੂਰਾ ਵਧੀਆ ਪ੍ਰੋਗਰਾਮ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅੱਜ ਰਾਮ ਭਗਵਾਨ ਦੀ ਅਯੋਧਿਆ ਵਿਖੇ ਪ੍ਰਾਣ ਪ੍ਰਤਿਸ਼ਠਾ ਦੇ ਉਤਸਵ ਦੇ ਵਿੱਚ ਜੋ ਗਰੀਨ ਕਲੋਨੀ ਦੇ ਵਿੱਚ ਲੰਗਰ ਲੱਗਿਆ ਹੋਇਆ ਹੈ, ਅੱਜ ਪੂਰਾ ਸ਼ਹਿਰ ਰਾਮ ਭਗਵਾਨ ਦੀ ਇਸ ਦਿਨ ਨੂੰ ਬਹੁਤ ਹੀ ਉਤਸ਼ਾਹ ਨਾਲ ਮਨਾ ਰਿਹਾ ਹੈ। ਸਾਰਾ ਸ਼ਹਿਰ ਸਜਿਆ ਹੋਇਆ ਹੈ। ਜਿੰਨੇ ਵੀ ਲੰਗਰ ਪੂਰੇ ਸ਼ਹਿਰ ਦੇ ਵਿੱਚ ਜੋ ਸੇਵਾ ਭਗਤਾਂ ਵੱਲੋਂ ਦਿੱਤੀ ਜਾ ਰਹੀ ਹੈ ਜਾਂ ਲੰਗਰ ਲਾਏ ਜਾ ਰਹੇ ਹੈ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੋਇਆ ਮੈਂ ਧੰਨਵਾਦ ਕਰਦਾ ਸਾਰੇ ਸ਼ਹਿਰ ਵਾਸੀਆਂ ਦਾ ਵੀ ਜੋ ਇਹ ਲੰਗਰਾਂ ਦੇ ਵਿੱਚ ਆ ਕੇ ਉਤਸ਼ਾਹ ਜਿਹੜਾ ਹੈ ਰਾਮ ਜੀ ਦਾ ਉਤਸਵ ਮਨਾ ਰਹੇ ਨੇ।
आज ਬਹੁਤ ਹੀ ਭਾਗਸ਼ਾਲੀ ਦਿਨ ਹੈ। ਇਕੱਲੇ ਬਰਨਾਲੇ ਸ਼ਹਿਰ ਦੇ ਵਿੱਚ ਨਹੀਂ, ਪੰਜਾਬ ਦੇ ਅੰਦਰ ਇਸ ਪ੍ਰਕਾਰ ਦੇ ਧਵਜ ਲਹਿਰਾ ਰਹੇ ਨੇ ਔਰ ਦੁਲਹਨ ਦੀ ਤਰ੍ਹਾਂ ਸ਼ਹਿਰ ਪਿੰਡ ਵਸੇ ਹੋਏ ਨੇ। ਇਸ ਵੇਲੇ ਇੰਨੀਆਂ ਲਾਈਟਾਂ ਲੱਗੀਆਂ ਹੋਈਆਂ ਨੇ, ਇੰਨੀ ਖੁਸ਼ੀ ਮਨਾਈ ਜਾ ਰਹੀ ਹੈ ਪ੍ਰਾਣ ਪ੍ਰਤਿਸ਼ਠਾ ਦੀ ਕਿ ਭਗਵਾਨ ਸ਼੍ਰੀ ਰਾਮ ਹੋ ਸਕਦਾ ਹੈ 14 ਵਰਸ਼ ਤੱਕ ਜੋ ਉਹਨਾਂ ਦੀ ਮਾਤਾ ਨੇ ਉਹਦਾ ਇੰਤਜ਼ਾਰ ਕੀਤਾ ਸੀ ਵੀ ਸ਼ਾਇਦ ਭਗਵਾਨ ਦੀ ਕਿਰਪਾ ਦੇ ਨਾਲ ਲੋਕਾਂ ਨੂੰ ਉਦੋਂ ਵੱਧ ਚਾਅ ਹੈ ਵੀ ਅੱਜ ਭਗਵਾਨ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ। ਤੇ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਇਸ ਹਕੂਮਤ ਦੇ, ਇਸ ਮੋਦੀ ਸਾਹਿਬ ਦੇ, ਜਿਨ੍ਹਾਂ ਨੇ ਐਡਾ ਉਪਰਾਲਾ ਕੀਤਾ ਔਰ ਸਾਰੇ ਦੇਸ਼ ਦੀ ਆਸਥਾ ਨੂੰ ਉਹਨਾਂ ਨੇ ਜਗਾਇਆ। ਔਰ ਅੱਜ ਜਿਹੜੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਬਹੁਤ ਵਿਧੀਵਤ, ਐਜ ਏ ਬ੍ਰਾਹਮਣ ਦੇ ਨਾਤੇ जैसे भी की जाती है वैसे ही हो रही है। और यहाँ शहर में तमाम जगह पर लंगर लगे हुए हैं। मैं आज LP राय की कॉलोनी में, ग्रीन कॉलोनी जिसको कहते हैं, उसमें बहुत बड़ा आज भंडारा है। शहर के लिए भी है और आए हुए लोगों के लिए भी है। हमारी कॉलोनी में कम से कम 250-300 आदमी है, सबका खाना आज यहीं पर है। ये बहुत ही उत्सव है। जो भी कोई काम कर रहे हैं हमारे बच्चे, अपने मन से कर रहे हैं, किसी के ऊपर थोपा हुआ काम नहीं है। आज का जो दिन है इतना भाग्यशाली है कि हमारे बच्चे स्वयं ही बड़ा ढूंढ ढूंढ कर ये कार्य कर रहे हैं, लोगों को ला रहे हैं।